ਪ੍ਰਖਾਲਵੀ ਸਾਹਿਬ, ਬੀਤੇ ਦਿਨੀਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਬਿਨਾਂ ਬੀਜੇਪੀ ਪੰਜਾਬ ਵਿੱਚ 20 ਸਾਲ ਵੀ ਸਰਕਾਰ ਆਪਣੀ ਨਹੀਂ ਬਣਾ ਸਕਦੀ। ਇਸ ਬਾਰੇ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਦੇ ਨਾਲ ਸਾਰੇ ਦੇਖਣ ਵਾਲੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਇਸ ਸਵਾਲ ਦਾ, ਇਸ ਗੱਲ ਦਾ, ਇਸ ਸਟੇਟਮੈਂਟ ਦਾ ਜਿਹੜਾ ਮਤਲਬ ਹੈ, ਸਭ ਤੋਂ ਪਹਿਲਾਂ ਤਾਂ ਕੈਪਟਨ ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਉਸ ਦੇ ਨਾਲ ਬੀਜੇਪੀ ਦੀ ਜਿਹੜੀ ਝੋਲੀ ਦੇ ਵਿੱਚ ਦਾਣੇ ਹੈ, ਉਹ ਤਾਂ ਸਪਸ਼ਟ ਹੋ ਗਈ। ਉਹਨਾਂ ਨੇ ਜਿਹੜਾ ਸ਼ੀਸ਼ਾ ਬੀਜੇਪੀ ਲੀਡਰਸ਼ਿਪ ਨੂੰ ਦਿਖਾਇਆ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨਾ ਕੋਈ ਆਧਾਰ ਥਾ, ਨਾ ਕੋਈ ਹੈ, ਨਾ ਆਉਣ ਵਾਲੇ 20 ਸਾਲ ਦੇ ਸਮੇਂ ਦੌਰਾਨ ਬੀਜੇਪੀ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣ ਦੀ ਤਾਂ ਦੂਰ ਦੀ ਗੱਲ, ਉਹ ਰੱਖ ਵੀ ਨਹੀਂ ਸਕਦੀ। ਔਰ ਜਿੱਥੋਂ ਤੱਕ ਉਹਨਾਂ ਦੇ ਇਸ ਗੱਲ ਦੀ ਜੇ ਮੈਂ ਗੱਲ ਕਰਾਂ ਤੇ ਇਹ ਗੱਲ ਠੀਕ ਹੈ। ਦੇਖੋ, ਪਹਿਲਾਂ ਜਿਹੜਾ ਇਹਨਾਂ ਦੇ ਰਵਨੀਤ ਬਿੱਟੂ, ਉਹ ਆਪਣੇ ਆਪ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ। ਦੂਸਰਾ ਮਨਜਿੰਦਰ ਸਿੰਘ ਸਿਰਸਾ, ਉਹ ਕਹਿੰਦਾ ਤੁਸੀਂ ਬਿੱਟੂ ਨੂੰ ਪਿੱਛੇ ਛੱਡੋ, ਮੈਨੂੰ ਮੁੱਖ ਮੰਤਰੀ ਬਣਾ ਦਿਓ। ਉਹ ਵੀ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਹੋੜ ਦੇ ਵਿੱਚ ਹੈ। ਹੁਣ ਜਿਹੜੀ ਅਸਲੀਅਤ ਆ, ਅਸ਼ਵਨੀ ਜਿਹੜੇ ਕਾਰਜਕਾਰੀ ਪ੍ਰਧਾਨ ਹੈ ਬੀਜੇਪੀ ਦੇ, ਉਹ ਵੀ ਇਸ ਗੱਠਜੋੜ ਨੂੰ ਡਿਨਾਈ ਕਰ ਚੁੱਕੇ ਹੈ। ਉਹਨਾਂ ਨੇ ਇਸ ਗੱਲ ਦੀ ਮੁਖਾਲਫਤ ਕੀਤੀ ਕਿ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਣਾ ਚਾਹੀਦਾ। ਅਗਲੀ ਗੱਲ, ਹੁਣ ਇਹਦੇ ਵਿੱਚ ਚਾਹੇ ਉਹ ਜਾਖੜ ਸਾਹਿਬ ਹੋਣ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣ। ਜਿੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੀ ਗੱਲ ਹੈ, ਦੇਖੋ ਕੈਪਟਨ ਅਮਰਿੰਦਰ ਸਿੰਘ ਬੜੇ ਘਾਗ ਸਿਆਸੀ ਨੇਤਾ ਹੈ ਔਰ ਉਹਨਾਂ ਨੇ ਪੰਜਾਬ ਦੇ ਵਿੱਚ 10 ਸਾਲ ਬਤੌਰ ਮੁੱਖ ਮੰਤਰੀ ਕੰਮ ਵੀ ਕੀਤਾ। ਉਹਨਾਂ ਦਾ ਤਜਰਬਾ ਬਾਕਮਾਲ ਹੈ। ਉਹਨਾਂ ਨੇ ਲੋਕਾਂ ਦੀ ਨਬਜ, ਪੰਜਾਬ ਦੀ ਜਿਹੜੇ ਆਉਣ ਵਾਲੇ ਸਮੇਂ ਦੇ ਜਿਹੜੇ ਹਾਲਾਤ ਨੇ, ਉਹਨਾਂ ਦੇ ਮੱਦੇਨਜ਼ਰ ਬਿਆਨ ਦਿੱਤਾ, ਪਰ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਦੂਰ ਪਾਰ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ, ਕਿਉਂਕਿ ਸਾਡਾ ਜਿਹੜਾ ਫੋਕਸ ਹੈਗਾ, ਅਸੀਂ ਜਿਹੜਾ ਵਿਸ਼ਵਾਸ ਕਰਦੇ ਹਾਂ, ਅਸੀਂ ਗੱਠਜੋੜ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਅਸੀਂ ਕਰਦੇ ਆ ਕਿ ਪੰਜਾਬ ਦੇ ਲੋਕਾਂ ਦਾ ਭਵਿੱਖ ਕਿਵੇਂ ਸੁਰੱਖਿਅਤ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਕਿਵੇਂ ਸੁੱਖ ਸੁਵਿਧਾਵਾਂ ਦੇਣੀਆਂ, ਪੰਜਾਬੀ ਲੋਕਾਂ ਨੂੰ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਕਿਸ ਢੰਗ ਦੇ ਨਾਲ ਲੈ ਕੇ ਜਾਣਾ, ਪੰਜਾਬ ਦੇ ਉੱਤੇ ਆਈ ਹਰ ਸਰਕਾਰੀ ਤੇ ਕੁਦਰਤੀ ਆਫਤ ਦੇ ਨਾਲ ਕਿਸ ਢੰਗ ਦੇ ਨਾਲ ਨਜਿੱਠਣਾ। ਸਾਡੇ ਲਈ ਗੱਠਜੋੜ ਤੋਂ ਪਹਿਲਾਂ ਸਾਡੇ ਪੰਜਾਬ ਦੇ ਅਧਿਕਾਰ, ਪੰਜਾਬ ਦੇ ਹੱਕ, ਪੰਜਾਬ ਦੇ ਲੋਕਾਂ ਦਾ ਜਿਹੜਾ ਆਉਣ ਵਾਲਾ ਸਮਾਂ ਸਾਡੇ ਲਈ ਉਹ ਬਹੁਤ ਜ਼ਰੂਰੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਬੜੇ ਚਿੰਤਤ ਹੈ ਔਰ ਬੜੇ ਕਾਰਜਸ਼ੀਲ ਹੈ। ਲੰਮੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਹੈ।
ਕਿ ਹਰ ਮੁੱਦੇ ਦੇ ਉੱਤੇ ਜਿਹੜਾ ਉਹ ਪਹਿਲ ਕਦਮੀ ਕਰਕੇ ਲੋਕਾਂ ਦੇ ਨਾਲ ਖੜੇ ਹੁੰਦੇ ਆ, ਚਾਹੇ ਹੜ੍ਹਾਂ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਪੰਜਾਬ ਦੇ ਵਿੱਚ ਕਿਸੇ ਸਿਆਸੀ ਪਾਰਟੀ ਕੋਲ ਅਜਿਹਾ ਲੀਡਰ ਨਹੀਂ ਜਿਹੜਾ ਦੂਰ ਅੰਦੇਸ਼ੀ ਨਾਲ ਚੱਲ ਸਕਦਾ ਹੋਵੇ, ਜਿਹਦੀ ਜਿਹੜੀ ਸੋਚ ਹੈ ਅੱਜ ਨਹੀਂ ਬਲਕਿ 40 ਸਾਲ ਅੱਗੇ ਚੱਲਦੀ ਹੋਵੇ।
ਕੈਪਟਨ ਅਮਰਿੰਦਰ ਸਿੰਘ ਜੀ ਦੇ ਇਸ ਬਿਆਨ ਉਪਰੰਤ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਈ ਸਵਾਲ ਚੱਕੇ। ਇਸ ਸਵਾਲਾਂ ਨੂੰ ਪਰਖਾਲਵੀ ਸਾਹਿਬ ਕਿਸ ਤਰ੍ਹਾਂ ਦੇਖਦੇ ਨੇ?
ਦੇਖੋ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ, ਦੇਖੋ ਗੱਠਜੋੜ ਹੋਣਾ ਜਾਂ ਨਹੀਂ ਹੋਣਾ ਉਹ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ, ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਔਰ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੇ ਇਸ ਗੱਲ ਦਾ ਡਿਸਾਈਡ ਕਰਨਾ ਹੈ, ਇਸ ਗੱਲ ਦਾ ਡਿਸੀਜਨ ਲੈਣਾ ਹੈ ਕਿ ਗੱਠਜੋੜ ਹੋਵੇ ਜਾਂ ਨਾ ਹੋਵੇ। ਪਰ ਗੱਠਜੋੜ ਅਕਾਲੀ ਬੀਜੇਪੀ ਦੀ ਚੱਲ ਰਹੀ ਹੈ ਗੱਲ, ਤੇ ਦੂਸਰੇ ਪਾਸੇ ਤਕਲੀਫ ਆਮ ਆਦਮੀ ਪਾਰਟੀ ਨੂੰ ਹੋ ਰਹੀ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਪਿਛਲੇ 4 ਸਾਲਾਂ ਦੇ ਕਾਰਜਕਾਲ ਦੌਰਾਨ ਜਿੰਨੇ ਇੱਥੇ ਪੰਜਾਬ ਦੇ ਵਿੱਚ ਘਪਲੇ ਹੋਏ ਆ, ਜਿੰਨੇ ਇੱਥੇ ਕਰਪਸ਼ਨ ਹੋਈ ਹੈ, ਜਿੰਨੇ ਇੱਥੇ ਨਸ਼ਿਆਂ ਦਾ ਵਪਾਰ ਵਧਿਆ, ਜਿੰਨੇ ਇੱਥੇ ਜਿਹੜਾ ਗੈਂਗਸਟਰਵਾਦ ਜਿਹੜਾ ਪਨਪਿਆ, ਇੱਥੇ ਗੈਂਗਸਟਰਵਾਦ ਦਾ ਉਭਾਰ ਹੋਇਆ, ਇੱਥੇ ਫਿਰੌਤੀਆਂ ਦਿਨੋਂ ਦਿਨ ਲਗਾਤਾਰ ਵੱਧ ਰਹੀਆਂ, ਨੌਜਵਾਨਾਂ ਦੀ ਮੌਤ ਜਿਹੜੀ ਦਿਨੋਂ ਦਿਨ ਨਸ਼ੇ ਨਾਲ ਹੋ ਰਹੀ ਹੈ। ਔਰ ਇਹਨਾਂ ਦੇ ਆਪਣੇ ਐਮਐਲਏ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਐਮਐਲਏ ਨੇ, ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਕਹਿਤਾ ਕਿ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਉਹ ਪੰਜਾਬ ਦੇ ਵਿੱਚ ਨਸ਼ਾ ਵਿਕਾਉਣ ਦੀ ਜਿਹੜੀ ਪੁਸ਼ਤ ਪਨਾਹੀ ਕਰ ਰਿਹਾ ਤੇ ਉਹ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਨਸ਼ਾ ਵਿਕਦਾ। ਸੋ ਇਹਦਾ ਮਤਲਬ ਇਹ ਹੈ, ਜੇ ਦਿੱਲੀ ਦੇ ਵਿੱਚ ਐਕਸਾਈਜ਼ ਜਿਹੜਾ ਘੁਟਾਲਾ ਹੋਇਆ, ਬਹੁਤ ਵੱਡਾ ਜਿਹੜਾ ਸ਼ਰਾਬ ਦਾ ਘੁਟਾਲਾ ਹੋਇਆ, 2000 ਕਰੋੜ ਇਲਜ਼ਾਮਾਂ ਦੇ ਵਿੱਚ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਚਾਹੇ ਉਹ ਜੈਨ ਸਾਹਿਬ ਹੋਣ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ, ਇਹਨਾਂ ਨੇ ਤਿਹਾੜ ਜੇਲ੍ਹ ਦੀ ਹਵਾ ਖਾ ਲਈ 2-2 ਸਾਲ। ਔਰ ਉਸ ਤੋਂ ਵੱਡੀ ਜਿਹੜਾ ਪੰਜਾਬ ਦੇ ਵਿੱਚ ਘਪਲਾ, ਉਸ ਤੋਂ ਵੱਡਾ ਸਕੈਂਡਲ, ਉਸ ਤੋਂ ਵੱਡਾ ਸਕੈਮ ਪੰਜਾਬ ਦੇ ਇਸ ਧਰਤੀ ਦੇ ਉੱਤੇ ਹੋਇਆ। ਹੁਣ ਹਰਪਾਲ ਚੀਮਾ ਸਾਹਿਬ ਦਾ ਦਰਦ ਇਹੀ ਹੈ ਕਿ ਜਦੋਂ ਅਕਾਲੀਆਂ ਦੀ ਸਰਕਾਰ ਆ ਗਈ 2027 ਦੇ ਵਿੱਚ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਗਲ ਦੇ ਵਿੱਚ ਰੱਸਾ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹਾਂ ਤੱਕ ਪਹੁੰਚਾਉਣ ਦਾ ਕੰਮ ਕੌਣ ਕਰੇਗਾ? ਸਰਦਾਰ ਸੁਖਬੀਰ ਸਿੰਘ ਬਾਦਲ। ਇਹੀ ਦਰਦ ਹੈ, ਇਹੀ ਇਹਨਾਂ ਦੀ ਚਿੰਤਾ ਹੈ। ਕੋਈ ਬਾਕੀ ਇਹਨਾਂ ਨੂੰ ਕੀ ਲੈਣਾ ਸਾਡੇ ਗੱਠਜੋੜ ਦਾ ਸਾਡੇ, ਇਹਨਾਂ ਨੂੰ ਆਪਣਾ ਜਿਹੜਾ ਹੈ ਅਗਲਾ ਭੂਤ ਸਤਾਉਂਦਾ, ਇਹਨਾਂ ਨੂੰ ਅਗਲਾ ਜਿਹੜਾ ਭਵਿੱਖ ਦਾ ਡਰ ਸਤਾਉਂਦਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਈ ਟੁੱਟ ਭੱਜ ਅਕਾਲੀ ਦਲ ਨੂੰ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਜਿੱਥੋਂ ਤੱਕ ਅਕਾਲੀ ਦਲ ਦੇ ਵਿੱਚ ਟੁੱਟ ਭੱਜ, ਕੋਈ ਟੁੱਟ ਭੱਜ ਨਹੀਂ ਹੋਈ। ਇਹ ਉਹੀ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਵਿਦਇਨ ਪਾਰਟੀ ਪਾਰਟੀ ਦੀ ਪਿੱਠ ਦੇ ਵਿੱਚ ਖੰਜਰ ਮਾਰਦੇ ਰਹੇ। ਇਹ ਮੌਕਾ ਪ੍ਰਸਤ ਲੋਕ ਹੈ, ਇਹ ਕੁਰਸੀਆਂ ਦੀ ਲਾਲਸਾ, ਕੁਰਸੀ ਦੀ ਭੁੱਖ ਰੱਖਣ ਵਾਲੇ ਲੋਕ ਹੈ। ਸ਼੍ਰੋਮਣੀ ਅਕਾਲੀ ਦਲ ਵਾਹਦ ਇੱਕ ਖੇਤਰੀ ਪਾਰਟੀ ਹੈ ਜੋ ਪਹਿਲਾਂ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗੀ। ਔਰ ਇਹ ਬਿਲਕੁਲ ਸਥਿਰ ਔਰ ਮਜ਼ਬੂਤ ਧਿਰ ਹੈ ਔਰ ਇਸ ਦੇ ਬਿਨਾਂ ਪੰਜਾਬ ਦਾ ਵਿਕਾਸ, ਪੰਜਾਬ ਦੀ ਭਲਾਈ, ਪੰਜਾਬ ਦੀ ਤਰੱਕੀ ਉਹ ਜਿਹੜੀ ਬਿਲਕੁਲ ਨਹੀਂ। ਦੇਖੋ, ਸਮੇਂ-ਸਮੇਂ ਸਿਰ ਬਹੁਤ ਸਾਰੇ ਲੀਡਰ ਆਉਂਦੇ ਆ, ਬਹੁਤ ਸਾਰੇ ਲੀਡਰ ਚਲੇ ਜਾਂਦੇ ਆ। ਪਹਿਲਾਂ ਟੌਹੜਾ ਸਾਹਿਬ ਨੇ ਵੀ ਬਗਾਵਤ ਕਰੀ, ਬਰਨਾਲਾ ਸਾਹਿਬ ਨੇ ਵੀ ਬਗਾਵਤ ਕਰੀ, ਹੋਰ ਬਹੁਤ ਸਾਰੇ ਲੀਡਰ ਹੈ, ਬੇਸ਼ੁਮਾਰ ਲੀਡਰਾਂ ਦਾ ਨਾਮ ਹੈ, ਪਰ ਬਾਅਦ ਦੇ ਵਿੱਚ ਕਿੱਥੇ ਆਉਣਾ ਪਿਆ ਉਹਨਾਂ ਨੂੰ? ਆਉਣਾ ਤਾਂ ਮੁੜ ਕੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਦੇ ਉੱਤੇ ਹੀ ਆਉਣਾ ਪਿਆ ਨਾ ਜੀ। ਤੇ ਅੱਜ ਭਾਵੇਂ ਉਹ ਏਜੰਸੀਆਂ ਹੋਣ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ, ਮੈਂ ਬੇਬਾਕੀ ਨਾਲ ਇਹ ਗੱਲ ਕਹੂੰਗਾ ਕਿ ਆਮ ਆਦਮੀ ਪਾਰਟੀ ਨੇ ਟਿੱਲ ਤੱਕ ਜ਼ੋਰ ਲਾ ਰਹੀ ਹੈ ਸਰਕਾਰੀ ਤੌਰ ਤੇ ਦਖਲਅੰਦਾਜ਼ੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਨੂੰ ਖੇਰੂੰ ਖੇਰੂੰ ਕਰਨ ਦੇ ਲਈ। ਪਰ ਮੈਂ ਦਾਦ ਦਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਜਿਨ੍ਹਾਂ ਦੀ ਦੂਰਅੰਦੇਸ਼ੀ, ਜਿਨ੍ਹਾਂ ਦੀ ਅਕਲਮੰਦੀ, ਜਿਨ੍ਹਾਂ ਦੀ ਚੰਗੀ ਸੋਚ, ਉੱਚੀ ਸੋਚ, ਪੰਜਾਬ ਪੱਖੀ ਸੋਚ ਦੇ ਕਾਰਨ ਅੱਜ ਜਿਹੜਾ ਅਕਾਲੀ ਦਲ ਹੈ, ਮੁੜ ਕੇ ਜਿਹੜਾ ਇਹਨਾਂ ਨੇ ਜਿਹੜੀਆਂ ਸਾਡੇ ਰਸਤੇ ਦੇ ਵਿੱਚ ਕੰਡੇ ਵਿਛਾਏ ਸੀ, ਉਹਨਾਂ ਨੂੰ ਇੱਕ ਇੱਕ ਕੰਡੇ ਨੂੰ ਚੁੱਕ ਕੇ ਅੱਜ ਸੁਖਬੀਰ ਸਿੰਘ ਬਾਦਲ ਪੂਰੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਦੇ ਲਈ ਪੂਰੀ ਵਾਹ ਲਾ ਰਹੇ ਔਰ ਅਸੀਂ ਇੱਕ ਹੈ। ਉਸ ਗੱਲ ਦਾ ਨਤੀਜਾ ਜਿਹੜਾ ਬਾਈ ਇਲੈਕਸ਼ਨ ਜਿਮਨੀ ਚੋਣ ਤਰਨਤਾਰਨ ਸਾਹਿਬ ਦੇ ਵਿੱਚ ਹੋਈ ਹੈ, ਉਸ ਦੇ ਵਿੱਚ ਜਿਹੜਾ ਇੱਕ ਟ੍ਰੇਲਰ ਦਿਖਾਤਾ ਆ, ਜਿਹੜੀਆਂ ਲੋਕ ਸਭਾ ਤੇ, ਸੌਰੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਇਹਦੇ ਵਿੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ, BJP ਔਰ ਕਾਂਗਰਸ ਨੂੰ ਇੱਕ ਵਧੀਆ ਤੇ ਵੱਡੇ ਸਾਈਜ਼ ਦਾ ਸ਼ੀਸ਼ਾ ਦਿਖਾ ਦੇਣਗੇ।
ਉੱਦਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਤੁਸੀਂ ਕੀ ਸੋਚਦੇ ਹੋ?
ਕਾਰਗੁਜ਼ਾਰੀ ਬਹੁਤ ਵਧੀਆ ਰਹੇਗੀ। ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ, 2022 ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਕਿਸੇ ਦੇ ਘਰ ਦੇ ਵਿੱਚ ਸੱਥਰ ਨਹੀਂ ਵਿਛਣ ਦੇਣੇ, ਕਿਸੇ ਨੂੰ ਚਿੱਟੇ ਨਾਲ ਨਹੀਂ ਮਰਨ ਦੇਣਾ, ਕਿਸੇ ਇੱਥੇ ਕਰਪਸ਼ਨ ਨਹੀਂ ਹੋਣ ਦੇਣੀ। 0% ਜਿਹੜੀ ਟੋਲਰੈਂਸ ਕਰਪਸ਼ਨ ਤੇ ਹੋਵੇ, ਨਸ਼ਿਆਂ ਤੇ ਹੋਵੇ, ਹਰ ਇੱਕ ਚੀਜ਼ ਦੇ ਉੱਤੇ ਹੋਵੇ, ਉਹ ਸਾਰੀਆਂ ਅੱਜ ਪੰਜਾਬ ਦੇ ਵਿੱਚ ਪੂਰੀਆਂ ਹੋ ਗਈਆਂ। ਅੱਗੇ ਜਿਹੜਾ ਨਸ਼ਾ ਲੁਕਵਾਂ ਮਿਲਦਾ ਸੀ, ਅੱਜ ਹੋਮ ਡਿਲੀਵਰੀ ਦੇ ਨਾਲ ਲੋਕਾਂ ਦੇ ਘਰ ਘਰ ਤੱਕ ਪਹੁੰਚ ਰਿਹਾ। ਪਹਿਲਾਂ ਜਿਹੜੇ ਜਾਇਜ਼ ਲੋਕਾਂ ਦੇ ਉੱਤੇ NDPS ਦੇ ਪਰਚੇ ਹੁੰਦੇ ਸੀ, ਅੱਜ ਪੁਲਿਸ ਆਪਣੇ ਕੋਲੋਂ ਜਿਹੜਾ ਨਸ਼ੇ ਉਹਨਾਂ ਨੂੰ ਦੇ ਦੇ ਕੇ ਉਹ ਉਹਨਾਂ ਦੇ ਪਰਚੇ ਪਾ ਰਹੀ ਹੈ। ਅੱਜ ਪੁਲਿਸ ਜਿਹੜੀ ਹੈਗੀ ਹੈ, ਉਹ ਆਮ ਲੋਕਾਂ ਦੀ ਹਿਫਾਜ਼ਤ ਕਰਨ ਦੀ ਬਜਾਏ ਇਹਨਾਂ ਦਿੱਲੀ ਵਾਲੇ ਧਾੜਵੀਆਂ ਮਹਿਮੂਦ ਗਜ਼ਨਵੀ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵਰਗਿਆਂ ਨੂੰ ਅੱਜ ਜਿਹੜੀਆਂ ਸੈਂਕੜੇ ਦੀਆਂ ਗੱਡੀਆਂ, ਸੈਂਕੜੇ ਗੱਡੀਆਂ ਤੇ ਸੈਂਕੜੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਨਫਰੀ ਹੈ, ਅੱਜ ਇਹਨਾਂ ਦੀ ਰਾਖੀ ਦੇ ਵਿੱਚ ਲੱਗੀ ਹੋਈ ਹੈ। ਆਮ ਲੋਕ ਤਾਂ ਮਰ ਰਹੇ ਨਾ ਜੀ। ਆਮ ਲੋਕਾਂ ਨੂੰ ਨਿਤ ਦਿਨ ਨਿੱਤ ਫਿਰੌਤੀਆਂ ਮੰਗੀਆਂ ਜਾ ਰਹੀਆਂ। ਜਿਹੜਾ ਬੰਦਾ 50 ਲੱਖ ਦੀ ਗੱਡੀ ਖਰੀਦ ਕੇ ਲਿਆਏਗਾ, ਉਹਨੂੰ ਸ਼ਾਮ ਨੂੰ ਫਿਰੌਤੀ ਦੀ ਕਾਲ ਆ ਜਾਏਗੀ। ਜਿਹੜੇ ਬੰਦੇ ਦੀ ਦੁਕਾਨ ਚੰਗੀ ਚੱਲਦੀ ਹੈ, ਉਹਨੂੰ ਫਿਰੌਤੀ ਦੀ ਕਾਲ ਆ ਜਾਏਗੀ। ਜਿਹੜਾ ਬੰਦਾ ਬਿਜ਼ਨਸ ਦੇ ਵਿੱਚ ਥੋੜ੍ਹਾ ਜਿਹਾ ਕਿਤੇ ਨਾਮ ਆ ਗਿਆ, ਉਹਨੂੰ ਫਿਰੌਤੀ ਦੀ ਕਾਲ ਆ ਜਾਏਗੀ। ਮੈਂ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੇ ਉੱਤੇ ਇਸ ਗੱਲ ਦਾ ਦੋਸ਼ ਲਾਉਣਾ ਕਿ ਇਹ ਜਿਹੜੀ ਹੈਗੀ ਆ ਗੈਂਗਸਟਰਵਾਦ ਨੂੰ ਪੰਜਾਬ ਦੇ ਵਿੱਚ ਜਿੰਨੀਆਂ ਲੁੱਟਾਂ ਖੋਹਾਂ ਕਰਨ ਵਾਲੇ ਆ, ਇਹਨਾਂ ਦਾ ਸਿੱਧੇ ਤੌਰ ਤੇ ਸੰਬੰਧ ਉਹਨਾਂ ਤਾਕਤਾਂ ਦੇ ਨਾਲ ਹੈ। ਅੱਜ ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਹੈ, ਪੰਜਾਬ ਦੇ ਹਾਲਾਤ ਸਾਜ਼ਗਾਰ ਨਹੀਂ ਹੈ, ਆਮ ਲੋਕ ਦੁਖੀ ਨੇ, ਅਸੁਰੱਖਿਅਤ ਨੇ ਔਰ ਆਪਣੇ ਇਨਸਾਫ ਲਈ ਅੱਜ ਥਾਣਿਆਂ ਦੇ ਵਿੱਚ, ਕੋਰਟ ਕਚਹਿਰੀਆਂ ਦੇ ਵਿੱਚ ਲੋਕ ਭਟਕ ਰਹੇ ਨੇ ਤੇ ਇਹ ਪੰਜਾਬ ਦੀ ਸਰਕਾਰ ਗੁਲਾਮੀ ਕਰ ਰਹੀ ਹੈ, ਪੰਜਾਬ ਦੀ ਸਰਕਾਰ ਚਾਕਰੀ ਕਰ ਰਹੀ ਹੈ। ਕਿਹਦੀ ਕਰ ਰਹੀ ਹੈ? ਦਿੱਲੀ ਵਾਲੇ ਧਾੜਵੀਆਂ ਦੀ। ਪੰਜਾਬ ਦੇ ਲੋਕ ਜਾਣ ਢੱਠੇ ਖੂਹ ਚ ਜਾਣ। ਸੋ ਇਹ ਸਾਰਾ ਜਿਹੜਾ ਹੈਗਾ 2027 ਦੇ ਵਿੱਚ ਪੰਜਾਬ ਦੇ ਲੋਕ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕਰਨ ਦਾ ਜਿਹੜਾ ਸਿਲਾ, ਜਿਹੜਾ ਅੰਜਾਮ ਹੈ, ਜਿਹੜਾ ਰਿਜ਼ਲਟ ਹੈ, ਜਿਹੜਾ ਸਿੱਟਾ ਹੈ, ਉਹਨਾਂ ਨੂੰ ਦਿਖਾ ਦੇਣਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।